ਸਤਿ ਸ਼੍ਰੀ ਅਕਾਲ ਜੀ। ਲੋਕ ਕਹਿੰਦੇ ਹਨ ਕਿ ਇਸ ਦੁਨੀਆ ਦਾ ਅੰਤ ਦੂਰ ਨਹੀਂ, ਪਰ ਅੱਜ ਕੱਲ੍ਹ ਜੋ ਸਾਡੇ ਆਲੇ ਦੁਆਲੇ ਹੋ ਰਿਹਾ, ਉਸ ਨੂੰ ਦੇਖ ਕੇ ਲੱਗਦਾ ਕਿ ਦੁਨੀਆ ਦਾ ਅੰਤ ਹੋ ਗਿਆ। ਸਿਰਫ ਸਾਨੂੰ ਇਸ ਦਾ ਅਹਿਸਾਸ ਨਹੀਂ ਹੋ ਰਿਹਾ, ਸਾਡੇ ਆਲੇ ਦੁਆਲੇ ਜੋ ਕੁਝ ਹੋ ਰਿਹਾ। ਮੇਰੀ ਅੱਜ ਦੀ ਕਹਾਣੀ ਵੀ ਅਜਿਹੀ ਹੈ ਜੋ ਤੁਹਾਡਾ ਦਿਲ ਝੰਜੋੜ ਕੇ ਰੱਖ ਦੇਵੇਗੀ। ਮੇਰਾ ਨਾਮ ਕੋਮਲ, ਮੈਂ ਸੋਲਾਂ ਸਾਲ ਦੀ ਹਾਂ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਆਲੇ ਦੁਆਲੇ ਕੀ ਹੋ ਰਿਹਾ, ਕਿਉਂਕਿ ਮੇਰੀ ਮਾਂ ਮੇਰੇ ਸਾਹਮਣੇ ਦੁਲਹਨ ਬਣ ਕੇ ਬੈਠੀ ਸੀ। ਮੈਂ ਹੈਰਾਨੀ ਨਾਲ ਆਪਣੀ ਮਾਂ ਵੱਲ ਦੇਖ ਰਹੀ ਸੀ। ਮੈਂ ਇੰਨੀ ਛੋਟੀ ਨਹੀਂ ਸੀ ਕਿ ਇਹ ਗੱਲ ਸਮਝ ਨਾ ਸਕਾਂ। ਮੈਨੂੰ ਪਤਾ ਸੀ ਮੇਰੀ ਮਾਂ ਦਾ ਦੂਸਰਾ ਵਿਆਹ ਹੋ ਰਿਹਾ। ਮੇਰੇ ਲਈ ਆਪਣੇ ਪਿਤਾ ਦੀ ਬਜਾਏ ਕਿਸੇ ਹੋਰ ਆਦਮੀ ਨੂੰ ਆਪਣਾ ਪਿਤਾ ਮੰਨਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਪਰ ਇਹ ਮੁਸ਼ਕਲ ਉਸ ਸਮੇਂ ਵੱਧ ਗਈ ਜਦੋਂ ਮਤਰੇਏ ਪਿਤਾ ਦੇ ਨਾਲ ਨਾਲ ਮਤਰੇਆ ਭਰਾ ਵੀ ਮੇਰੀ ਜ਼ਿੰਦਗੀ ਵਿੱਚ ਆ ਗਿਆ। ਮੇਰੀ ਜ਼ਿੰਦਗੀ ਮੇਰੇ ਲਈ ਨਰਕ ਹੋ ਗਈ। ਮੇਰੀ ਮਾਂ ਪਹਿਲਾਂ ਵਾਲਾ ਘਰ ਛੱਡ ਕੇ ਨਵੇਂ ਘਰ ਵਿੱਚ ਰਹਿਣ ਲੱਗ ਪਈ। ਮੈਂ ਵੀ ਉਹਨਾਂ ਦੇ ਨਾਲ ਆ ਗਈ। ਜਿਵੇਂ ਹੀ ਅਸੀਂ ਉਸ ਘਰ ਵਿੱਚ ਆਈਆਂ, ਇੱਕ ਲੜਕਾ ਆਇਆ ਅਤੇ ਮਾਂ ਦੇ ਪੈਰੀਂ ਹੱਥ ਲਾਏ। ਮਾਂ ਨੇ ਵੀ ਉਸ ਵੱਲ ਪਿਆਰ ਨਾਲ ਦੇਖਿਆ ਤੇ ਫਿਰ ਮੇਰੇ ਵੱਲ ਵੇਖ ਕੇ ਕਿਹਾ, ਕੋਮਲ, ਇਹ ਤੇਰਾ ਵੱਡਾ ਭਰਾ ਅਰਸ਼ ਹੈ, ਆਪਣੇ ਵੱਡੇ ਭਰਾ ਨਾਲ ਪਿਆਰ ਨਾਲ ਰਹੀਂ। ਮਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਸੀ, ਅਚਾਨਕ ਮੇਰਾ ਵੱਡਾ ਭਰਾ ਕਿੱਥੋਂ ਆ ਗਿਆ? ਪਰ ਫਿਰ ਮੈਨੂੰ ਸਮਝ ਆਈ, ਉਹ ਮੇਰੇ ਮਤਰੇਏ ਬਾਪੂ ਦਾ ਪੁੱਤਰ ਆ, ਜਿਸ ਨੂੰ ਮੇਰੀ ਮਾਂ ਮੇਰਾ ਵੱਡਾ ਭਰਾ ਦੱਸ ਰਹੀ ਸੀ। ਮੇਰਾ ਭਰਾ ਮੇਰੇ ਸਿਰ ਤੋਂ ਪੈਰਾਂ ਤੱਕ ਬੜੀ ਅਜੀਬ ਨਜ਼ਰ ਨਾਲ ਦੇਖ ਰਿਹਾ ਸੀ। ਪਤਾ ਨਹੀਂ ਕਿਉਂ ਪਹਿਲੀ ਮੁਲਾਕਾਤ ਵਿੱਚ ਮੈਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਸੀ। ਮਾਂ ਨੇ ਮੈਨੂੰ ਕਮਰੇ ਵਿੱਚ ਛੱਡ ਦਿੱਤਾ ਤੇ ਕਿਹਾ, ਅੱਜ ਤੋਂ ਇਹ ਤੇਰਾ ਕਮਰਾ, ਮੈਂ ਤੁਹਾਡੇ ਬਾਪੂ ਨਾਲ ਦੂਜੇ ਕਮਰੇ ਵਿੱਚ ਹਾਂ। ਜੇਕਰ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਤੂੰ ਬੇਝਿਜਕ ਮੈਨੂੰ ਦੱਸ ਦੇਵੀਂ। ਇਹ ਕਹਿ ਕੇ ਉਹ ਉੱਥੋਂ ਚਲੀ ਗਈ। ਫਿਰ ਕੁਝ ਦੇਰ ਬਾਅਦ ਮੈਨੂੰ ਪਿਆਸ ਲੱਗੀ। ਮੈਂ ਦੇਖਿਆ ਕਿ ਕਮਰੇ ਵਿੱਚ ਪਾਣੀ ਨਹੀਂ ਸੀ। ਮੈਂ ਆਪਣੀ ਮਾਂ ਨੂੰ ਬੁਲਾਇਆ, ਪਰ ਮਾਂ ਨੇ ਮੇਰਾ ਜਵਾਬ ਨਹੀਂ ਦਿੱਤਾ। ਮੈਨੂੰ ਪਾਣੀ ਦੀ ਪਿਆਸ ਲੱਗੀ ਸੀ। ਮੈਂ ਆਪ ਹੀ ਕਮਰੇ ਤੋਂ ਬਾਹਰ ਕੇ ਨਿਕਲ ਆਈ। ਇਹ ਘਰ ਮੇਰੇ ਲਈ ਬਿਲਕੁਲ ਨਵਾਂ ਸੀ, ਇਸ ਲਈ ਮੈਨੂੰ ਹਨੇਰੇ ਵਿੱਚ ਰਸੋਈ ਲੱਭ ਰਹੀ ਸੀ। ਅਚਾਨਕ ਮੈਂ ਕਿਸੇ ਨਾਲ ਟਕਰਾ ਗਈ। ਇਸ ਤੋਂ ਪਹਿਲਾਂ ਕਿ ਮੈਂ ਉੱਚੀ ਉੱਚੀ ਰੌਲਾ ਪਾਉਂਦੀ ਤੇ ਚੀਕਾਂ ਮਾਰਦੀ, ਕਿਸੇ ਨੇ ਆਪਣਾ ਹੱਥ ਨਾਲ ਮੇਰਾ ਮੂੰਹ ਢੱਕ ਲਿਆ। ਮੇਰਾ ਸਾਹ ਬੰਦ ਹੋਣ ਲੱਗ ਪਿਆ। ਫਿਰ ਕੋਈ ਮੇਰੇ ਨੇੜੇ ਆਇਆ ਤੇ ਹੌਲੀ ਜਿਹੀ ਕਹਿਣ ਲੱਗਿਆ, ਰੌਲਾ ਨਾ ਪਾਓ, ਮਾਂ-ਬਾਪ ਪਰੇਸ਼ਾਨ ਹੋ ਜਾਣਗੇ।
ਮੇਰਾ ਸਾਹ ਬੁਰੀ ਤਰ੍ਹਾਂ ਰੁਕਣ ਲੱਗ ਪਿਆ। ਮੈਂ ਆਵਾਜ਼ ਤੋਂ ਪਛਾਣ ਲਿਆ, ਇਹ ਕੋਈ ਹੋਰ ਨਹੀਂ, ਮੇਰਾ ਮਤਰੇਆ ਭਰਾ ਸੀ। ਮੇਰਾ ਸਰੀਰ ਕੰਬ ਰਿਹਾ ਸੀ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਹੌਲੀ-ਹੌਲੀ ਮੈਨੂੰ ਛੱਡ ਗਿਆ ਤੇ ਕਿਹਾ, ਤੁਸੀਂ ਇੰਨੀ ਦੇਰ ਰਾਤ ਕਮਰੇ 'ਚੋਂ ਬਾਹਰ ਕਿਉਂ ਚਲੇ ਆਏ ਹੋ? ਮੈਂ ਘਬਰਾ ਕੇ ਉਸ ਨੂੰ ਕਿਹਾ ਕਿ ਮੈਨੂੰ ਪਿਆਸ ਲੱਗੀ ਸੀ, ਮੈਨੂੰ ਪਾਣੀ ਚਾਹੀਦਾ। ਤਾਂ ਉਹ ਆਪਣਾ ਆਪ ਹੀ ਮੇਰਾ ਹੱਥ ਫੜ ਕੇ ਰਸੋਈ ਵਿੱਚ ਲੈ ਗਿਆ ਤੇ ਪਾਣੀ ਦਾ ਗਲਾਸ ਮੇਰੇ ਹੱਥ ਵਿੱਚ ਫੜਾ ਦਿੱਤਾ। ਉਸ ਦੀਆਂ ਨਜ਼ਰਾਂ ਵੀ ਅਜੇ ਵੀ ਮੇਰੇ ਸਰੀਰ 'ਤੇ ਟਿਕੀਆਂ ਹੋਈਆਂ ਸੀ। ਇੰਜ ਲੱਗਦਾ ਸੀ ਜਿਵੇਂ ਉਹ ਮੈਨੂੰ ਆਪਣੀਆਂ ਅੱਖਾਂ ਨਾਲ ਹੀ ਖਾ ਲਵੇਗਾ। ਅਰਸ਼ ਬਾਈ ਸਾਲ ਦਾ ਮੁੰਡਾ ਸੀ, ਜਦੋਂ ਕਿ ਮੈਂ ਸਿਰਫ ਸੋਲਾਂ ਸਾਲ ਦੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਸ ਕਾਰਨ ਰਾਤ ਦੇ ਹਨੇਰੇ ਵਿੱਚ ਵੀ ਮੈਨੂੰ ਉਸ ਤੋਂ ਡਰ ਲੱਗ ਰਿਹਾ ਸੀ। ਇੱਕ ਵਾਰ ਫੇਰ ਮੇਰੇ ਨੇੜੇ ਆ ਕੇ ਕਿਹਾ, ਕੋਮਲ, ਤੈਨੂੰ ਡਰਨ ਦੀ ਲੋੜ ਨਹੀਂ, ਹੁਣ ਮੈਂ ਤੇਰੇ ਬਾਰੇ ਹੀ ਸੋਚਦਾ ਹਾਂ। ਮੈਂ ਛੋਟੀ ਜ਼ਰੂਰ ਸੀ, ਪਰ ਇੰਨੀ ਵੀ ਨਹੀਂ ਸੀ ਕਿ ਮੈਂ ਉਸ ਦਾ ਅੰਦਾਜ਼ਾ ਸਮਝ ਨਾ ਸਕਾਂ। ਮੈਂ ਅਜੇ ਕੁਝ ਦੇਰ ਕਮਰੇ ਵਿੱਚ ਬੈਠੀ ਹੀ ਸੀ ਕਿ ਕਮਰੇ ਦਾ ਦਰਵਾਜ਼ਾ ਫਿਰ ਖੜਕਣ ਲੱਗਿਆ। ਮੇਰਾ ਦਿਲ ਸੁੱਕੇ ਪੱਤੇ ਵਾਂਗ ਕੰਬ ਰਿਹਾ ਸੀ। ਮੈਨੂੰ ਯਕੀਨ ਸੀ ਬਾਹਰ ਕੌਣ ਹੋਵੇਗਾ, ਇਹ ਅਰਸ਼ ਹੀ ਹੋਵੇਗਾ। ਇਸ ਲਈ ਦਰਵਾਜ਼ਾ ਖੋਲ੍ਹਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਦਰਵਾਜ਼ਾ ਵਾਰ-ਵਾਰ ਖੜਕ ਰਿਹਾ ਸੀ ਤੇ ਮੈਂ ਆਪਣੇ ਅੰਦਰ ਸੁੰਗੜੀ ਬੈਠੀ ਸੀ। ਮੈਂ ਆਪਣੀ ਮਾਂ ਦੀ ਆਵਾਜ਼ ਸੁਣੀ। ਉਹ ਮੇਰਾ ਨਾਂ ਲੈ ਕੇ ਕਹਿ ਰਹੀ ਸੀ, ਦਰਵਾਜ਼ਾ ਖੋਲ੍ਹੋ ਕੋਮਲ। ਮਾਂ ਦੀ ਆਵਾਜ਼ ਤੇ ਮੇਰੀ ਜਾਨ ਦੇ ਵਿੱਚ ਜਾਨ ਪੈ ਗਈ। ਮੈਂ ਝੱਟ ਦਰਵਾਜ਼ਾ ਖੋਲ੍ਹਿਆ ਤੇ ਮਾਂ ਨੂੰ ਜੱਫੀ ਪਾ ਲਈ ਤੇ ਉਹ ਮੈਨੂੰ ਡਾਂਟ ਕੇ ਪੁੱਛਣ ਲੱਗੀ, ਮੈਨੂੰ ਇੰਨੀ ਦੇਰ ਕਿਉਂ ਲੱਗ ਗਈ? ਮੈਂ ਝਿਜਕ ਕੇ ਮਾਂ ਨੂੰ ਕਿਹਾ, ਮਾਂ, ਮੈਨੂੰ ਡਰ ਲੱਗ ਰਿਹਾ ਸੀ। ਤਾਂ ਉਹ ਹੱਸਣ ਲੱਗ ਪਈ, ਕਹਿੰਦੀ, ਘਰ ਨਵਾਂ ਤਾਂ ਕਰਕੇ ਤੈਨੂੰ ਡਰ ਲੱਗ ਰਿਹਾ। ਮਾਂ ਦੇ ਚਿਹਰੇ 'ਤੇ ਇੱਕ ਅਜੀਬ ਖੁਸ਼ੀ ਦਿਖਾਈ ਦੇ ਰਹੀ ਸੀ। ਹੁਣ ਮਾਂ ਆਪਣੇ ਦੂਜੇ ਵਿਆਹ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ, ਪਰ ਅਰਸ਼ ਤੋਂ ਮੈਂ ਪਰੇਸ਼ਾਨ ਸੀ। ਮਾਂ ਮੈਨੂੰ ਮਿਲਣ ਆਈ ਸੀ ਤੇ ਫਿਰ ਚਲੀ ਗਈ। ਮੈਂ ਕਮਰੇ ਦਾ ਦਰਵਾਜ਼ਾ ਫਿਰ ਤੋਂ ਚੰਗੀ ਤਰ੍ਹਾਂ ਬੰਦ ਕਰ ਲਿਆ ਸੀ। ਇਹ ਹਰ ਰਾਤ ਹੋਣ ਲੱਗ ਪਿਆ। ਮੈਂ ਸ਼ਾਮ ਨੂੰ ਆਪਣੇ ਕਮਰੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਂਦੀ ਅਤੇ ਦਰਵਾਜ਼ਾ ਚੰਗੀ ਤਰ੍ਹਾਂ ਬੰਦ ਕਰ ਲੈਂਦੀ, ਕਿਉਂਕਿ ਮੈਨੂੰ ਅਰਸ਼ ਤੋਂ ਡਰ ਲੱਗਦਾ ਸੀ, ਜਿਸ ਨਾਲ ਉਹ ਅੱਖਾਂ ਨਾਲ ਸਾਰਾ ਦਿਨ ਮੈਨੂੰ ਘੂਰਦਾ ਰਹਿੰਦਾ ਸੀ। ਉਹ ਲੁਕ ਛੁਪ ਕੇ ਮੇਰੀ ਖੂਬਸੂਰਤੀ ਦੀ ਤਾਰੀਫ਼ ਕਰਦਾ ਸੀ। ਮੈਨੂੰ ਇਹ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦਾ ਸੀ ਕਿ ਮੈਂ ਬੱਚੀ ਨਹੀਂ, ਹੁਣ ਮੈਂ ਵੱਡੀ ਹੋ ਗਈ ਹਾਂ। ਜਦੋਂ ਮਾਂ ਕੋਲ ਹੁੰਦੀ ਤਾਂ ਉਹ ਬਹੁਤ ਚੰਗਾ ਬਣ ਜਾਂਦਾ, ਜਿਵੇਂ ਉਸ ਤੋਂ ਵੱਡਾ ਕੋਈ ਨਹੀਂ। ਮਾਂ ਦੇ ਵਿਆਹ ਹੋਏ ਨੂੰ ਇੱਕ ਮਹੀਨਾ ਹੋ ਗਿਆ ਸੀ। ਇਸ ਇੱਕ ਮਹੀਨੇ ਵਿੱਚ ਮਾਂ ਨੇ ਮੈਨੂੰ ਮਤਰੇ ਮੇਰੇ ਮਤਰੇਏ ਪਿਤਾ ਦੇ ਸਾਹਮਣੇ ਬਹੁਤ ਘੱਟ ਆਉਣ ਦਿੱਤਾ। ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੇਰਾ ਮਤਰੇਏ ਮਾਂ ਪਿਓ।
ਮੈਨੂੰ ਧੀ ਦੇ ਰੂਪ ਵਿੱਚ ਨਹੀਂ ਪਸੰਦ ਕਰਦਾ। ਇਸ ਲਈ ਮਾਂ ਨੇ ਮੈਨੂੰ ਉਸ ਤੋਂ ਦੂਰ ਰੱਖਿਆ। ਮੇਰਾ ਮਤਰੇਆ ਭਰਾ ਮੈਨੂੰ ਇੰਨਾ ਤੰਗ ਕਰਦਾ ਸੀ ਕਿ ਮੈਂ ਤੰਗ ਆ ਕੇ ਕਈ ਵਾਰ ਮਾਂ ਨਾਲ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਦੀ, ਪਰ ਮਾਂ ਮੈਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੀ ਕਿ ਤੂੰ ਬਹੁਤ ਸੋਚਦੀ ਆਂ, ਅਜਿਹਾ ਕੁਝ ਨਹੀਂ, ਉਹ ਤੇਰਾ ਭਰਾ, ਉਹ ਤੇਰੀ ਸੰਭਾਲ ਕਰਨੀ ਚਾਹੁੰਦਾ। ਜਿਸ ਤਰ੍ਹਾਂ ਮਾਂ ਮੇਰੀ ਹਰ ਗੱਲ ਨੂੰ ਨਜ਼ਰਅੰਦਾਜ਼ ਕਰਨ ਲੱਗ ਪਈ, ਮੈਂ ਚੁੱਪ ਹੋ ਗਈ। ਜੇ ਇਸ ਘਰ ਵਿੱਚ ਦਿਨ ਇਸ ਤਰ੍ਹਾਂ ਲੰਘਣ ਲੱਗ ਪਏ। ਇੱਕ ਦਿਨ ਦੁਪਹਿਰ ਦਾ ਸਮਾਂ ਸੀ ਤੇ ਮੈਂ ਘਰ ਦੀ ਸਫਾਈ ਕਰ ਰਹੀ ਸੀ। ਪਿੱਛੇ ਤੋਂ ਮੇਰਾ ਮਤਰੇਆ ਭਰਾ ਆਇਆ ਤੇ ਅਚਾਨਕ ਉਹ ਮੇਰੇ ਇੰਨੇ ਨੇੜੇ ਆ ਗਿਆ ਕਿ ਮੈਂ ਆਪਣੇ ਆਪ 'ਤੇ ਕਾਬੂ ਨਾ ਰੱਖ ਸਕੀ ਤੇ ਉਸ ਨਾਲ ਟਕਰਾ ਗਈ। ਜਿੱਥੇ ਮੈਨੂੰ ਉਸ ਦੀ ਇਸ ਹਰਕਤ ਤੋਂ ਗੁੱਸਾ ਆਇਆ, ਉਹ ਉੱਚੀ ਉੱਚੀ ਹੱਸਣ ਲੱਗ ਪਿਆ। ਮੈਂ ਤੁਰੰਤ ਪਿੱਛੇ ਹਟ ਕੇ ਗੁੱਸੇ ਨਾਲ ਬੋਲਿਆ ਕਿ ਇਹ ਕੀ ਹਰਕਤ ਆ? ਮੇਰੀ ਗੱਲ ਸੁਣ ਕੇ ਉਹ ਅਣਜਾਣ ਹੋ ਗਿਆ ਤੇ ਕਹਿਣ ਲੱਗਿਆ, ਮੈਂ ਕੀ ਕੀਤਾ? ਤੁਸੀਂ ਹੀ ਮੇਰੇ ਨਾਲ ਜਾਣ ਬੁੱਝ ਕੇ ਟਕਰਾ ਗਏ ਹੋ ਤੇ ਹੁਣ ਤੂੰ ਆਪਣੇ ਆਪ ਨੂੰ ਬੇਕਸੂਰ ਸਮਝ ਰਹੀ ਹੈ। ਇਸ ਤੋਂ ਪਹਿਲਾਂ ਮੈਂ ਕੋਈ ਹੋਰ ਉਸ ਨੂੰ ਜਵਾਬ ਦਿੰਦੀ ਕਿ ਮਾਂ ਦੀ ਆਵਾਜ਼ ਆ ਗਈ, ਕੋਮਲ, ਤੂੰ ਕਿਸ ਕੰਮ ਲੱਗੀ ਐ? ਮੇਰੇ ਨਾਲ ਹੇਠਾਂ ਆ ਕੇ ਕੋਈ ਹੋਰ ਕੰਮ ਪੂਰਾ ਕਰਾ ਲੈ। ਮੈਂ ਮਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਅਰਸ਼ ਜਾਣ ਬੁੱਝ ਕੇ ਮੇਰੇ ਨੇੜੇ ਆਇਆ, ਪਰ ਮਾਂ ਮੇਰੀ ਅੱਧੀ ਗੱਲ ਕੱਟ ਕੇ ਕਹਿਣ ਲੱਗੀ, ਇਹ ਤੇਰਾ ਭਰਾ ਹੈ, ਉਹਦੇ ਬਾਰੇ ਸ਼ਿਕਾਇਤਾਂ ਨਾ ਕਰਨ ਲੱਗ ਜਿਆ ਕਰ, ਉਹ ਤੇਰਾ ਬਹੁਤ ਖਿਆਲ ਰੱਖਦਾ ਤੇ ਤੂੰ ਹੀ ਬੁਰਾ ਭਲਾ ਕਹਿੰਦੀ ਰਹਿੰਦੀ ਹੈ ਸਾਰਾ ਦਿਨ। ਮਾਂ ਦੀਆਂ ਗੱਲਾਂ ਸੁਣ ਕੇ ਮੇਰੀ ਤਾਂ ਜ਼ਿੰਦਗੀ ਸੜ ਕੇ ਸੁਆਹ ਹੋ ਗਈ। ਮਾਂ ਅਰਸ਼ ਦੇ ਵਿਰੁੱਧ ਕੁਝ ਵੀ ਸੁਣਨਾ ਨਹੀਂ ਚਾਹੁੰਦੀ ਸੀ। ਪਤਾ ਨਹੀਂ ਉਹ ਅਰਸ਼ 'ਤੇ ਭਰੋਸਾ ਕਰਦੀ ਸੀ ਜਾਂ ਆਪਣੇ ਨਵੇਂ ਪਤੀ ਤੋਂ ਡਰਦੀ ਸੀ। ਇੱਕ ਪਾਸੇ ਅਰਸ਼ ਸੀ ਜਿਸ ਨੇ ਮੇਰੀ ਜ਼ਿੰਦਗੀ ਨੂੰ ਤਰਸਯੋਗ ਬਣਾ ਦਿੱਤਾ ਸੀ। ਜਦੋਂ ਵੀ ਮੌਕਾ ਮਿਲਦਾ, ਉਹ ਮੇਰੇ ਨੇੜੇ ਆ ਜਾਂਦਾ, ਮੈਨੂੰ ਛੇੜਦਾ, ਮੈਨੂੰ ਛੂਹਣ ਦੀ ਕੋਸ਼ਿਸ਼ ਕਰਦਾ ਤੇ ਆਪਣੀਆਂ ਇੱਛਾ ਦੱਸ ਕੇ ਮੇਰੀ ਜਾਨ ਲੈ ਲੈਂਦਾ। ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਮੇਰੇ ਨਾਲ ਕੀ ਕਰਦਾ, ਕਿਉਂਕਿ ਉਸਨੇ ਆਪਣਾ ਮਕਸਦ ਕਈ ਵਾਰ ਮੈਨੂੰ ਬੋਲ ਕੇ ਤੇ ਖੁੱਲ੍ਹ ਕੇ ਦੱਸਿਆ ਸੀ। ਪਰ ਇਹ ਗੱਲ ਆਪਣੀ ਮਾਂ ਨੂੰ ਨਹੀਂ ਦੱਸ ਸਕਦੀ ਸੀ। ਜੇ ਮੈਂ ਉਸ ਨੂੰ ਦੱਸਦੀ ਵੀ ਤਾਂ ਸ਼ਾਇਦ ਮਾਂ ਨੇ ਵਿਸ਼ਵਾਸ ਨਹੀਂ ਕਰਨਾ ਸੀ, ਕਿਉਂਕਿ ਉਸ ਨੂੰ ਮੇਰੇ ਨਾਲੋਂ ਜ਼ਿਆਦਾ ਆਪਣੇ ਮਤਰੇਏ ਪੁੱਤਰ 'ਤੇ ਵਿਸ਼ਵਾਸ ਸੀ। ਮੇਰੇ ਮਤਰੇਏ ਪਿਤਾ ਨੇ ਮੇਰੀ ਮਾਂ ਨੂੰ ਵੀ ਆਪਣੇ ਸਿਰ 'ਤੇ ਰੱਖਿਆ ਸੀ। ਇਹੀ ਕਾਰਨ ਸੀ ਕਿ ਉਸ ਦੇ ਪੁੱਤਰ ਨੂੰ ਵੀ ਉਸ ਆਪਣੀ ਮਾਂ ਨਾਲ ਪਿਆਰ ਹੋ ਗਿਆ ਸੀ। ਸ਼ੁਰੂ ਵਿੱਚ ਮੇਰੀ ਸ਼ਿਕਾਇਤ ਸੁਣ ਕੇ ਮਾਂ ਅਰਸ਼ ਨੂੰ ਕੁਝ ਸਵਾਲ ਕਰ ਦਿੰਦੀ ਸੀ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਪਤਾ ਨਹੀਂ ਮਾਂ ਨੂੰ ਕੀ ਹੋ ਗਿਆ, ਉਹ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਮੈਨੂੰ ਅਰਸ਼ ਦੀ ਦੇਖਭਾਲ ਲਈ ਛੱਡ ਗਈ ਸੀ। ਇੱਕ ਦਿਨ ਮੈਨੂੰ ਉਹ ਛੱਡ ਕੇ ਬਾਜ਼ਾਰ ਚਲੀ ਗਈ ਤਾਂ ਇਤਫਾਕ ਨਾਲ ਅਰਸ਼ ਕਾਲਜ ਤੋਂ ਜਲਦੀ ਘਰ ਆ ਗਿਆ। ਨਾ ਮਾਂ ਘਰ ਵਿੱਚ ਸੀ, ਨਾ ਬਾਬਾ। ਮੈਨੂੰ ਦੇਖਦੇ ਹੀ ਮੇਰੇ ਕੋਲ ਆ ਗਿਆ ਤੇ ਕਿਹਾ, ਕੋਮਲ, ਤੂੰ ਬਹੁਤ ਸੋਹਣੀ ਹੈ, ਜੇ ਤੂੰ ਚਾਹੇ ਤਾਂ ਤੇਰੀ ਇਹ ਖੂਬਸੂਰਤੀ ਤੇਰੇ ਕੰਮ ਆ ਸਕਦੀ ਹੈ। ਆਖਰ ਕਦੋਂ ਤੱਕ ਇਸ ਤਰ੍ਹਾਂ ਨਖਰੇ ਦਿਖਾਉਂਦੀ ਰਹੇਂਗੀ? ਮੈਨੂੰ ਥੋੜ੍ਹਾ-ਥੋੜ੍ਹਾ ਸਮਝ ਆਉਣ ਲੱਗ ਪਿਆ ਸੀ। ਮੈਂ ਗੁੱਸੇ ਵਿੱਚ ਕਿਹਾ, ਕਿ ਤੁਸੀਂ ਮੇਰੇ ਭਰਾ ਹੋ, ਰੱਬ ਦੀ ਖਾਤਰ ਮੇਰੇ ਨਾਲ ਇਸ ਤਰ੍ਹਾਂ ਗੱਲ ਨਾ ਕਰੋ। ਉਹ ਮੁਸਕਰਾਇਆ ਤੇ ਮੇਰੇ ਨੇੜੇ ਆ ਕੇ ਬੋਲਿਆ, ਮੈਂ ਬੇਸ਼ੱਕ ਤੇਰਾ ਭਰਾ ਹਾਂ, ਪਰ ਮਤਰੇਆ ਭਰਾ, ਇਹ ਗੱਲ ਯਾਦ ਰੱਖ। ਫਿਰ ਅਰਸ਼ ਨੇ ਮੇਰੇ ਕੰਨਾਂ ਦੇ ਪਿੱਛੋਂ
ਆਪਣੀ ਉਂਗਲ ਮੇਰੇ ਵਾਲਾਂ ਵਿੱਚ ਮਾਰਨ ਲੱਗਾ। ਉਹ ਮੇਰਾ ਇੰਨੇ ਨੇੜੇ ਆ ਗਿਆ ਕਿ ਮੇਰੇ ਲਈ ਸਾਹ ਲੈਣਾ ਔਖਾ ਹੋ ਰਿਹਾ ਸੀ। ਉਸ ਸਮੇਂ ਘਰ ਦਾ ਦਰਵਾਜ਼ਾ ਖੜਕਿਆ ਤੇ ਆਵਾਜ਼ ਦੱਸ ਰਹੀ ਸੀ ਕਿ ਮਾਂ ਵਾਪਸ ਆ ਗਈ। ਮੇਰੀ ਜਾਨ ਵਿੱਚ ਜਾਨ ਆ ਗਈ। ਉਹ ਪਿੱਛੇ ਹਟਿਆ ਤਾਂ ਤੁਰੰਤ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਦੌੜ ਕੇ ਦਰਵਾਜ਼ਾ ਖੋਲ੍ਹਿਆ। ਮੇਰੀ ਇਸ ਹਰਕਤ 'ਤੇ ਮਾਂ ਡਰ ਗਈ ਤੇ ਕਹਿਣ ਲੱਗੀ, ਮੈਂ ਥੋੜ੍ਹੀ ਦੇਰ ਲਈ ਬਾਜ਼ਾਰ ਕੀ ਗਈ, ਤੂੰ ਪਾਗਲ ਹੋ ਗਈ। ਮੈਂ ਰੋਂਦੇ ਹੋਏ ਆਪਣੀ ਮਾਂ ਨੂੰ ਕਿਹਾ, ਮੈਨੂੰ ਛੱਡ ਕੇ ਨਾ ਜਾਣਾ, ਮੈਂ ਡਰ ਗਈ ਹਾਂ। ਮੇਰੀ ਗੱਲ ਸੁਣ ਕੇ ਮਾਂ ਨੇ ਮੈਨੂੰ ਸੌ ਸੌ ਗੱਲਾਂ ਕਹਿਣ ਲੱਗੀ, ਹੁਣ ਤੂੰ ਜਵਾਨ ਹੋ ਗਈ ਆਂ ਤੇ ਘਰ ਵਿੱਚ ਇਕੱਲੇ ਰਹਿਣ ਤੋਂ ਡਰਦੀ ਆਂ? ਮੈਂ ਦੱਸ ਕਿਹੜਾ ਤੈਨੂੰ ਕਿਸੇ ਜੰਗਲ ਵਿੱਚ ਛੱਡ ਦਿੱਤਾ ਸੀ। ਮੈਂ ਮਾਂ ਨੂੰ ਕੀ ਦੱਸਾਂ, ਇਹ ਘਰ ਹੋਰ ਜੰਗਲ ਤੋਂ ਘੱਟ ਸੀ? ਇੱਥੇ ਮੇਰਾ ਭਰਾ ਮੇਰਾ ਦੁਸ਼ਮਣ ਬਣ ਗਿਆ ਸੀ। ਮੇਰੀ ਮਾਂ ਦਾ ਇਹ ਦੂਜਾ ਵਿਆਹ ਮੇਰੇ 'ਤੇ ਭਾਰੀ ਪੈ ਗਿਆ ਸੀ, ਪਰ ਮੇਰੇ ਬਾਬੇ ਕੋਲ ਆਪਣੀ ਬੇਵਕੂਫੀ ਕਾਰਨ ਨਸ਼ੇ ਦੀ ਹਾਲਤ ਵਿੱਚ ਮੇਰੀ ਮਾਂ ਨੂੰ ਤਲਾਕ ਦੇ ਕੇ ਉਸਨੇ ਨਾ ਸਿਰਫ ਮੇਰੀ ਮਾਂ ਦੀ ਜ਼ਿੰਦਗੀ ਸਗੋਂ ਮੇਰੀ ਵੀ ਬਰਬਾਦ ਕਰ ਦਿੱਤੀ ਸੀ। ਮੈਂ ਕਦੇ ਵੀ ਠੀਕ ਮਹਿਸੂਸ ਨਹੀਂ ਕੀਤਾ ਸੀ। ਪੂਰੇ ਮਹੀਨੇ ਵਿੱਚ ਮੇਰੇ ਮਤਰੇਏ ਪਿਤਾ ਨੇ ਮੇਰੇ ਵੱਲ ਇੱਕ ਵਾਰ ਵੀ ਪਿਆਰ ਨਾਲ ਨਹੀਂ ਦੇਖਿਆ। ਉਹ ਮੈਨੂੰ ਆਲੇ ਮਾਂ ਦੇ ਆਲੇ ਦੁਆਲੇ ਦੇਖਦਾ ਤਾਂ ਉਸ ਨੂੰ ਝੱਟ ਹੀ ਆਪਣੇ ਕਮਰੇ ਵਿੱਚ ਬੁਲਾ ਲੈਂਦਾ। ਉਸ ਦੀ ਮੌਜੂਦਗੀ ਵਿੱਚ ਮਾਂ ਮੇਰੇ ਨਾਲ ਗੱਲ ਨਹੀਂ ਕਰ ਸਕਦੀ ਸੀ। ਪਤਾ ਨਹੀਂ ਕਿਉਂ ਉਸ ਨੂੰ ਮੇਰੇ ਨਾਲ ਕੀ ਦੁਸ਼ਮਣੀ ਸੀ। ਜਦੋਂ ਮਾਂ ਅਰਸ਼ ਨੂੰ ਅਸਲੀ ਮਾਂ ਨਾਲੋਂ ਵੱਧ ਪਿਆਰ ਦੇ ਰਹੀ ਸੀ ਤਾਂ ਮਤਰੇਏ ਪਾਪਾ ਦਾ ਇਹ ਰਵੱਈਆ ਮੈਨੂੰ ਬਹੁਤ ਪਰੇਸ਼ਾਨ ਕਰਦਾ ਸੀ। ਮੈਂ ਆਪਣੇ ਆਪ ਨੂੰ ਮਾਂ ਤੋਂ ਦੂਰ ਰਹਿਣ ਲੱਗ ਪਈ। ਇਸ ਘਰ ਵਿੱਚ ਮੇਰੇ ਦਿਨ ਬਹੁਤ ਮੁਸ਼ਕਲ ਨਾਲ ਗੁਜ਼ਰ ਰਹੇ ਸੀ। ਇੱਕ ਸ਼ਾਮ ਅਰਸ਼ ਕਾਲੇ ਰੰਗ ਦਾ ਬੈਗ ਲੈ ਕੇ ਛੱਤ 'ਤੇ ਮੇਰੇ ਪਿੱਛੇ ਆਇਆ। ਮੈਂ ਉਸ ਟਾਈਮ ਕੱਪੜੇ ਧੋ ਰਹੀ ਸੀ। ਉਹ ਮੇਰੇ ਨੇੜੇ ਆਇਆ ਅਤੇ ਉਹ ਕਾਲਾ ਬੈਗ ਮੇਰੇ ਵੱਲ ਕਰਕੇ ਕਹਿਣ ਲੱਗਿਆ, ਇਹ ਕੱਪੜੇ ਮੈਂ ਤੇਰੇ ਲਈ, ਤੇਰੀ ਸੋਹਣੀ ਗੋਰੀ ਚਮੜੀ ਵਾਲੇ ਸਰੀਰ 'ਤੇ ਬਹੁਤ ਸੋਹਣੇ ਲੱਗਣਗੇ।
ਲਿਆਇਆ ਹਾਂ।
ਇਸ ਨੂੰ ਪਹਿਨ ਕੇ ਮੇਰੀ ਇੱਛਾ ਪੂਰੀ ਕਰ ਦੇ। ਕਦ ਤੱਕ ਮੈਨੂੰ ਤੰਗ ਕਰਦੀ ਰਹੇਂਗੀ? ਅਰਸ਼ ਦੀ ਗੱਲ ਸੁਣ ਕੇ ਮੈਂ ਡਰ ਗਈ। ਉਸਨੇ ਜ਼ਬਰਦਸਤੀ ਬੈਗ ਮੇਰੇ ਹਵਾਲੇ ਕਰ ਦਿੱਤਾ ਅਤੇ ਕਿਹਾ, ਮੈਂ ਰਾਤ ਨੂੰ ਤੇਰਾ ਇੰਤਜ਼ਾਰ ਕਰਾਂਗਾ। ਉਹ ਹੇਠਾਂ ਚਲਾ ਗਿਆ, ਪਰ ਮੇਰੇ ਹੱਥ ਪੈਰ ਕੰਬਣ ਲੱਗੇ। ਮੈਂ ਜਲਦੀ ਨਾਲ ਆਪਣੇ ਕਮਰੇ ਵੱਲ ਭੱਜੀ ਆਈ ਤੇ ਬੈਗ ਖੋਲ੍ਹ ਕੇ ਦੇਖਿਆ। ਮੇਰੇ ਹੋਸ਼ ਉੱਡ ਗਏ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਅਜਿਹੀ ਘਟੀਆ ਹਰਕਤ ਕਰ ਸਕਦਾ। ਮੈਂ ਬਾਹਰ ਆਈ। ਸ਼ਾਮ ਹੁੰਦਿਆਂ ਹੀ ਮੈਂ ਅੰਦਰੋਂ ਕੁੰਡੀ ਲਗਾ ਦਿੱਤੀ। ਮਾਂ ਨੇ ਮੈਨੂੰ ਲੱਖ ਖਾਣ ਲਈ ਬੁਲਾਇਆ, ਪਰ ਮੈਂ ਚੁੱਪਚਾਪ ਇਨਕਾਰ ਕਰ ਦਿੱਤਾ। ਹੁਣ ਮੈਂ ਉਸ ਦਾ ਮਕਸਦ ਚੰਗੀ ਤਰ੍ਹਾਂ ਜਾਣਦੀ ਸੀ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਉਸ ਤੋਂ ਜ਼ਿਆਦਾ ਦੇਰ ਤੱਕ ਬਚਣ ਵਾਲੀ ਨਹੀਂ। ਇੱਕ ਦਿਨ ਮਾਂ ਤੇ ਪਿਤਾ ਦੋਵੇਂ ਕਿਸੇ ਦੇ ਵਿਆਹ 'ਤੇ ਚਲੇ ਗਏ।
ਅਤੇ ਅਰਸ਼ ਵੀ ਕਿਸੇ ਨੂੰ ਮਿਲਣ ਗਿਆ, ਕਹਿੰਦਾ ਮੈਂ ਆਪਣੇ ਦੋਸਤ ਘਰ ਦੇ ਘਰ ਚੱਲਿਆ, ਜਿਸ ਕਰਕੇ ਮੈਂ ਘਰੇ ਬੜੇ ਆਰਾਮ ਨਾਲ ਕੰਮ ਕਰ ਰਹੀ ਸੀ। ਮੈਨੂੰ ਤਸੱਲੀ ਸੀ ਕਿ ਕੋਈ ਮੈਨੂੰ ਪਰੇਸ਼ਾਨ
ਪਰੇਸ਼ਾਨ ਨਹੀਂ ਕਰੇਗਾ, ਪਰ ਇਹ ਮੇਰੀ ਗਲਤਫਹਿਮੀ ਸਾਬਤ ਹੋਈ। ਜਦੋਂ ਅੱਧੇ ਘੰਟੇ ਬਾਅਦ ਮੈਂ ਰਸੋਈ ਤੋਂ ਕੰਮ ਨਿਬੇੜ ਕੇ ਕਮਰੇ ਵਿੱਚ ਆਈ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ, ਮੇਰਾ ਮਤਰੇਆ ਭਰਾ ਮੇਰੇ ਬਿਸਤਰੇ 'ਤੇ ਲੇਟਿਆ ਹੋਇਆ ਸੀ। ਮੈਨੂੰ ਦੇਖਦਿਆਂ ਹੀ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਮੈਨੂੰ ਪਤਾ ਹੀ ਨਹੀਂ ਲੱਗਿਆ ਸੀ ਉਹ ਕਦੋਂ ਘਰ ਪਰਤ ਆਇਆ ਸੀ। ਸ਼ਾਇਦ ਮੈਂ ਕੰਮ ਵਿੱਚ ਬਹੁਤ ਜ਼ਿਆਦਾ ਰੁੱਝੀ ਹੋਈ ਸੀ। ਉਸ ਦੀ ਨਿਗਾਹ ਮੇਰੇ ਸਰੀਰ 'ਤੇ ਸੀ। ਮੈਂ ਉਸ ਦੀ ਮੁਸਕਰਾਹਟ ਤੇ ਅੱਖਾਂ ਦਾ ਮਤਲਬ ਚੰਗੀ ਤਰ੍ਹਾਂ ਸਮਝ ਗਈ। ਇਸ ਕਾਰਨ ਮੇਰੇ ਹੋਸ਼ ਉੱਡ ਗਏ। ਮਾਂ ਵੀ ਘਰ ਨਹੀਂ ਸੀ, ਇਸ ਲਈ ਉਸ ਨੂੰ ਆਪਣੇ ਕਮਰੇ ਵਿੱਚ ਰੱਖਣਾ ਮੇਰੇ ਲਈ ਬਹੁਤ ਵੱਡੀ ਮੁਸੀਬਤ ਵਾਲੀ ਗੱਲ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਮਾਂ ਦੀ ਗੈਰ ਹਾਜ਼ਰੀ ਵਿੱਚ ਤੁਸੀਂ ਇੱਥੇ ਮੇਰੇ ਕਮਰੇ ਵਿੱਚੋਂ ਜਾਓ, ਇਹ ਠੀਕ ਨਹੀਂ। ਤੁਸੀਂ ਹੁਣੇ ਹੀ ਮੇਰਾ ਕਮਰਾ ਛੱਡ ਦਿਓ। ਮੈਨੂੰ ਪਤਾ ਸੀ ਕਿ ਮੈਂ ਜੋ ਕਹਿ ਰਹੀ ਹਾਂ ਇਹ ਸਭ ਬੇਕਾਰ ਦੀਆਂ ਗੱਲਾਂ, ਪਰ ਮੈਂ ਆਪਣੀ ਕੋਸ਼ਿਸ਼ ਕਰ ਰਹੀ ਸੀ। ਉਹ ਮੁਸਕਰਾਇਆ ਤੇ ਮੇਰੇ ਵੱਲ ਦੇਖ ਕੇ ਕਹਿਣ ਲੱਗਿਆ, ਮੈਂ ਤੁਹਾਡੇ ਲਈ ਇੰਨੇ ਸੋਹਣੇ ਕੱਪੜੇ ਲੈ ਕੇ ਆਇਆ ਸੀ। ਮੈਨੂੰ ਉਮੀਦ ਸੀ ਕਿ ਤੈਨੂੰ ਉਹ ਉਸ ਨੂੰ ਪਹਿਨ ਕੇ ਜ਼ਰੂਰ ਦਿਖਾਵੇਂਗੀ, ਪਰ ਤੂੰ ਮੇਰੇ ਤੋਹਫ਼ੇ ਦੀ ਕਦਰ ਨਹੀਂ ਕੀਤੀ। ਮੈਂ ਤੁਹਾਡੇ ਤੋਂ ਕੀ ਮੰਗ ਕੀਤੀ ਸੀ ਕਿ ਤੁਸੀਂ ਇੰਨੇ ਗੁੱਸੇ ਹੋ ਰਹੇ ਹੋ? ਹੁਣ ਜਾ ਤੇ ਆਖਰ ਘਰ ਵਿੱਚ ਕੋਈ ਨਹੀਂ, ਤੇ ਜਲਦੀ ਨਾਲ ਮੈਨੂੰ ਕੱਪੜੇ ਪਹਿਨ ਕੇ ਦਿਖਾ। ਆਖਰਕਾਰ ਤੂੰ ਇੰਨੀ ਸੋਹਣੀ ਆ ਤੇ ਉਹ ਕੱਪੜੇ ਤੇਰੇ ਸਰੀਰ 'ਤੇ ਪੂਰੀ ਤਰ੍ਹਾਂ ਸੂਟ ਕਰਨਗੇ। ਅੱਜ ਅਸੀਂ ਦੋਵੇਂ ਹੀ ਆਸਾਨੀ ਨਾਲ ਮਿਲ ਕੇ ਕਰਾਂਗੇ, ਜਿਸ ਲਈ ਮੈਂ ਇੰਨੇ ਦਿਨ ਇੰਤਜ਼ਾਰ ਕਰ ਰਿਹਾ ਸੀ। ਅਰਸ਼ ਦੀ ਗੱਲ ਸੁਣ ਕੇ ਮੇਰੀ ਜਾਨ ਨਿਕਲ ਗਈ, ਕਿਉਂਕਿ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਉਹ ਮੇਰੇ ਤੋਂ ਕੀ ਚਾਹੁੰਦਾ ਸੀ। ਮੈਂ ਅਜਿਹਾ ਕੋਈ ਗਲਤ ਕੰਮ ਨਹੀਂ ਕਰਨਾ ਚਾਹੁੰਦੀ ਸੀ। ਅਲਮਾਰੀ 'ਚੋਂ ਉਹ ਕੱਪੜੇ ਕੱਢ ਕੇ ਮੈਂ ਅਰਸ਼ ਦੇ ਸਾਹਮਣੇ ਰੱਖ ਦਿੱਤੇ, ਕਿਹਾ ਕਿ ਤੈਨੂੰ ਲੱਗਦਾ ਕਿ ਮੈਂ ਅਜਿਹੇ ਕੱਪੜੇ ਪਾਵਾਂਗੀ? ਨਾ ਤਾਂ ਇਹ ਮੇਰੀ ਪਰਵਰਿਸ਼ ਹੈ ਤੇ ਨਾ ਹੀ ਮੈਂ ਅੱਜ ਤੱਕ ਇਹ ਕੱਪੜੇ ਪਾਏ ਆ। ਅਰਸ਼ ਨੇ ਉਹ ਡਰੈਸ ਮੇਰੇ ਖੋਲ੍ਹ ਕੇ ਸਾਹਮਣੇ ਖਿਲਾਰ ਦਿੱਤੀ, ਕਿਹਾ, ਇਸ ਵਿੱਚ ਗਲਤ ਕੀ ਆ? ਦੇਖ ਕਿੰਨੀ ਸੋਹਣੀ ਆ। ਮੈਂ ਉਸ ਨੂੰ ਡਰੈਸ ਨੂੰ ਦੇਖਦਿਆਂ ਹੀ ਸ਼ਰਮ ਨਾਲ ਡੁੱਬ ਗਈ। ਮੈਂ ਉਸ ਨੂੰ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੇਰੀ ਭੈਣ ਹਾਂ ਤੇ ਤੂੰ ਮੈਨੂੰ ਅਜਿਹੇ ਕੱਪੜਿਆਂ ਵਿੱਚ ਦੇਖਣਾ ਚਾਹੁੰਦਾ? ਮੈਂ ਤੈਨੂੰ ਕਿਹਾ ਹੁਣ ਉੱਠ ਜਾ, ਮੇਰੇ ਕਮਰੇ ਵਿੱਚੋਂ ਬਾਹਰ ਨਿਕਲ ਜਾ, ਕਿਉਂਕਿ ਮੈਂ ਇਸ ਤੋਂ ਵੱਧ ਤੇਰੀ ਆਹ ਗੰਦੀਆਂ ਆਦਤਾਂ ਬਰਦਾਸ਼ਤ ਨਹੀਂ ਕਰਾਂਗੀ।
ਉਹ ਕਹਿਣ ਲੱਗਿਆ, ਆਪਣੀ ਮਾਂ ਨੂੰ ਦੇਖ, ਕਿਵੇਂ ਉਸਨੇ ਮੇਰੇ ਪਿਤਾ ਨੂੰ ਆਪਣੇ ਜਾਲ ਵਿੱਚ ਫਸਾ ਕੇ ਵਿਆਹ ਕਰਵਾਇਆ। ਮਾਂ ਦੇ ਬਾਰੇ ਅਜਿਹੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਮਾਂ ਦੇ ਸਾਹਮਣੇ ਬਹੁਤ ਚੰਗਾ ਹੁੰਦਾ ਸੀ। ਪਰ ਮੈਂ ਇਹ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੇਰੀ ਮਾਂ ਬਾਰੇ ਅਜਿਹੇ ਗੰਦੇ ਵਿਚਾਰ ਰੱਖੇਗਾ। ਉਸਨੇ ਗੁੱਸੇ ਨਾਲ ਆਪਣਾ ਮਕਸਦ ਮੈਨੂੰ ਦੱਸਿਆ, ਕਿਹਾ, ਜੇ ਤੂੰ ਮੇਰੀ ਗੱਲ ਨਾ ਸੁਣੀ ਤਾਂ ਫਿਰ ਮੈਂ ਆਪਣੇ ਪਾਪਾ ਜਦੋਂ ਘਰ ਆ ਗਏ, ਉਸ ਕੋਲ ਤੁਹਾਡੇ ਬਾਰੇ ਗਲਤ ਕਹਾਣੀਆਂ ਗੱਲਾਂ ਕਰਾਂਗਾ ਅਤੇ ਇਹੋ ਜਿਹੀ ਕਹਾਣੀ ਸੁਣਾਵਾਂਗਾ ਕਿ ਉਹਨੂੰ ਤੁਹਾਨੂੰ ਅਤੇ ਤੁਹਾਡੀ ਮਾਂ ਨੂੰ ਘਰੋਂ ਬਾਹਰ ਕੱਢ ਦੇਣਗੇ। ਮੈਂ ਰੋਂਦੇ ਹੋਏ ਉਸ ਨੂੰ ਕਿਹਾ ਕਿ ਅਜਿਹਾ ਬਿਲਕੁਲ ਨਾ ਕਰ, ਪਹਿਲਾਂ ਹੀ ਮੇਰੇ ਪਿਤਾ ਨੇ ਸਾਨੂੰ ਘਰੋਂ ਕੱਢ ਕੇ ਘਰ ਘਰ ਠੋਕਰ ਖਾਣ ਲਈ ਛੱਡ ਗਏ ਅਤੇ ਹੁਣ ਤੁਹਾਡੇ ਕਾਰਨ ਇੱਕ ਵਾਰ ਅਸੀਂ ਫੇਰ ਬੇਵੱਸ ਹੋ ਜਾਵਾਂਗੇ। ਉਹ ਕਹਿਣ ਲੱਗਿਆ, ਮੇਰੀ ਛੋਟੀ ਜਿਹੀ ਬੇਨਤੀ ਨੂੰ ਪੂਰਾ ਕਰ ਦੇ। ਮੈਂ ਤੁਹਾਡੇ ਤੋਂ ਕੀ ਚਾਹੁੰਦਾ, ਬਸ ਇਹੀ ਆ ਕਿ ਤੂੰ ਇਹ ਕੱਪੜੇ ਪਹਿਨ ਲੈ ਅਤੇ ਇੱਕ ਵੀਡੀਓ ਬਣਾ ਲੈ। ਮੈਂ ਤੈਨੂੰ ਆਪਣਾ ਚਿਹਰਾ ਲੁਕਾਉਣ ਲਈ ਕਿਹਾ, ਮੈਂ ਸਿਰਫ ਤੁਹਾਡਾ ਸਰੀਰ ਹੀ ਕੈਦ ਕਮਰੇ ਕੈਮਰੇ ਵਿੱਚ ਕੈਦ ਕਰਾਂਗਾ ਅਤੇ ਵੇਖੀਂ ਕਿੰਨੇ ਲੱਖਾਂ ਵਿਊ ਆਉਣਗੇ। ਅਸੀਂ ਦੋਵੇਂ ਤੇਰੀ ਖੂਬਸੂਰਤੀ ਤੋਂ ਬਹੁਤ ਪੈਸਾ ਕਮਾ ਲਵਾਂਗੇ। ਮੈਂ ਇਸ ਪੈਨ ਨੂੰ ਪਹਿਨਣ ਬਾਰੇ ਸੋਚ ਨਹੀਂ ਸਕਦੀ। ਉਹ ਗੁੱਸੇ ਨਾਲ ਮੇਰੇ ਨੇੜੇ ਆਇਆ ਅਤੇ ਕਿਹਾ, ਕੀ ਤੈਨੂੰ ਪਤਾ ਕਿ ਮੇਰੇ 'ਤੇ ਹਜ਼ਾਰਾਂ ਰੁਪਇਆਂ ਦਾ ਕਰਜ਼ਾ? ਮੈਂ ਕਈ ਵਾਰ ਜੂਏ ਵਿੱਚ ਹਾਰ ਚੁੱਕਿਆ। ਜੇ ਮੈਂ ਪੈਸੇ ਨਾ ਦਿੱਤੇ ਤਾਂ ਸਾਡੇ ਸਾਰਿਆਂ ਲਈ ਨਤੀਜੇ ਮਾੜੇ ਹੋਣਗੇ। ਇਸ ਲਈ ਤੁਸੀਂ ਮੇਰੀ ਗੱਲ ਸੁਣ ਅਤੇ ਆਪਣਾ ਮੂੰਹ ਛੁਪਾ ਅਤੇ ਵੇਖ ਕਿ ਵਿਊ ਕਿੰਨੇ ਆਉਂਦੇ, ਅਸੀਂ ਪੈਸਾ ਕਮਾ ਲਵਾਂਗੇ। ਜੇਕਰ ਤੂੰ ਇਹ ਸਭ ਆਪਣੀ ਮਰਜ਼ੀ ਨਾਲ ਨਹੀਂ ਕਰੇਂਗੀ ਤਾਂ ਇਸ ਲਈ ਮੈਂ ਤੁਹਾਨੂੰ ਮਜਬੂਰ ਕਰਾਂਗਾ, ਉਹ ਵੀ ਕੈਮਰੇ ਵਿੱਚ ਰਿਕਾਰਡ ਕਰ ਲਵਾਂਗਾ। ਉਹ ਮੈਨੂੰ ਬੁਰੀ ਤਰ੍ਹਾਂ ਧਮਕੀਆਂ ਦੇ ਰਿਹਾ ਸੀ। ਮੈਂ ਉਸ ਦੇ ਸਾਹਮਣੇ ਕੰਬਦੀ ਖੜ੍ਹੀ ਸੀ। ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਉਹ ਮੈਨੂੰ ਜ਼ਬਰਦਸਤੀ ਉਹ ਕੱਪੜੇ ਪਾਉਣ ਲਈ ਮਜਬੂਰ ਕਰ ਰਿਹਾ ਸੀ ਅਤੇ ਮੈਂ ਉਸ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਸੀ ਅਤੇ ਤਰਲੇ ਕਰ ਰਹੀ ਸੀ, ਪਲੀਜ਼ ਮੇਰੇ ਉੱਤੇ ਕੋਈ ਨਾ ਕੋਈ ਤਾਂ ਰਹਿਮ ਕਰ। ਉਹ ਪੈਸੇ ਕਮਾਉਣ ਲਈ ਮੈਨੂੰ ਵਰਤਣਾ ਚਾਹੁੰਦਾ ਸੀ। ਇਹ ਗੱਲ ਉਸਨੇ ਪਹਿਲਾਂ ਹੀ ਮੈਨੂੰ ਦੱਸ ਦਿੱਤੀ ਸੀ। ਫਿਰ ਦਰਵਾਜ਼ਾ ਖੜਕਿਆ ਅਤੇ ਉਹ ਕਮਰੇ 'ਚੋਂ ਬਾਹਰ ਚਲਾ ਗਿਆ। ਦਰਵਾਜ਼ੇ ਦੀ ਕੁੰਡੀ ਜ਼ੋਰ-ਜ਼ੋਰ ਨਾਲ ਵੱਜਣ ਲੱਗੀ। ਮੈਂ ਦੌੜ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪੁਲਿਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਪੁਲਿਸ ਵਾਲੇ ਮੈਨੂੰ ਅਰਸ਼ ਬਾਰੇ ਪੁੱਛ ਰਹੇ ਸੀ। ਮੈਂ ਉਸ ਨੂੰ ਦੱਸਿਆ ਕਿ ਉਹ ਘਰ ਵਿੱਚ ਹੈ। ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਫਿਰ ਮੈਂ ਪੁੱਛਿਆ ਵੀ ਉਸਨੇ ਕੀ ਕੀਤਾ ਤਾਂ ਉਹ ਮੈਨੂੰ ਦੱਸਣ ਲੱਗੇ ਕਿ ਉਸਨੇ ਆਪਣੇ ਦੋਸਤਾਂ ਨਾਲ ਮਿਲ ਕੇ ਜ਼ਬਰਦਸਤੀ ਕੁੜੀਆਂ ਦੀਆਂ ਗੰਦੀਆਂ ਵੀਡੀਓ ਬਣਾ ਕੇ ਇੰਟਰਨੈਟ 'ਤੇ ਅਪਲੋਡ ਕਰ ਦਿੱਤੀਆਂ ਅਤੇ ਸਾਈਬਰ ਕ੍ਰਾਈਮ ਐਕਟ ਤਹਿਤ ਗ੍ਰਿਫਤਾਰ ਕਰ ਲਿਆ। ਇਹੋ ਜਿਹੀਆਂ ਵੀਡੀਓ ਬਣਾ ਕੇ ਉਹ ਆਪਣੇ ਦੋਸਤਾਂ ਨਾਲ ਲੱਖਾਂ ਰੁਪਏ ਕਮਾ ਰਿਹਾ ਸੀ। ਉਹ ਮੈਨੂੰ ਵੀ ਆਪਣੇ ਮਕਸਦ ਲਈ ਵਰਤਣਾ ਚਾਹੁੰਦਾ ਸੀ।
ਤੇ ਪੁਲਿਸ ਉਸ ਨੂੰ ਚੁੱਕ ਕੇ ਲੈ ਗਈ। ਮੈਂ ਆਪਣੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਜਿਸ ਦੇ ਕਾਰਨ ਮੇਰੀ ਅੱਜ ਇੱਜ਼ਤ ਬਚਾਈ। ਜਦੋਂ ਮਾਂ ਪਾਪਾ ਘਰ ਆਏ ਤਾਂ ਮੈਂ ਅਰਸ਼ ਦੀ ਗ੍ਰਿਫਤਾਰੀ ਬਾਰੇ ਦੱਸਿਆ ਤਾਂ ਬਾਬਾ ਝੱਟ ਥਾਣੇ ਭੱਜਿਆ ਤੇ ਮਾਂ ਨੇ ਮੈਨੂੰ ਜੱਫੀ ਪਾ ਲਈ। ਜਦੋਂ ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਤਾਂ ਮੇਰੀ ਮਾਂ ਨੂੰ ਹੋਸ਼ ਆ ਗਿਆ। ਉਸਨੇ ਮੇਰੇ ਤੋਂ ਮਾਫੀ ਮੰਗੀ ਤੇ ਆਪਣਾ ਨਵਾਂ ਰਿਸ਼ਤਾ ਬਚਾਉਣ ਲਈ ਉਸਨੇ ਮੇਰੀ ਹਰ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਜੇਕਰ ਅੱਜ ਪੁਲਿਸ ਸਮੇਂ ਸਿਰ ਨਾ ਆਉਂਦੀ ਤਾਂ ਸ਼ਾਇਦ ਮੇਰੀ ਜਾਨ ਵੀ ਚਲੀ ਜਾਂਦੀ। ਉਸ 'ਤੇ ਸਾਈਬਰ ਕ੍ਰਾਈਮ ਦੇ ਵੱਡੇ ਵੱਡੇ ਕੇਸ ਦਰਜ ਹਨ। ਬਾਬਾ ਚਾਹ ਕੇ ਵੀ ਉਸ ਦੀ ਜ਼ਮਾਨਤ ਨਹੀਂ ਕਰਵਾ ਸਕਿਆ। ਸੋਸ਼ਲ ਮੀਡੀਆ ਦੀ ਗਲਤ ਵਰਤੋਂ ਸਾਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਪਾ ਸਕਦੀ ਹੈ, ਕਿਉਂਕਿ ਸਰਕਾਰ ਵੱਲੋਂ ਕਈ ਕਾਨੂੰਨ ਬਣਾਏ ਗਏ ਹਨ, ਜਿਸ ਕਾਰਨ ਅੱਜ ਦੇ ਦੌਰ ਵਿੱਚ ਅਰਸ਼ ਵਰਗੇ ਮੁੰਡੇ ਬੇਵਕੂਫੀ ਦਾ ਸ਼ਿਕਾਰ ਹੋ ਕੇ YouTube ਤੇ ਟਿਕਟੋਕ ਦੀ ਦੀ ਵਰਤੋਂ ਕਰਦੇ, ਉਹ ਗੰਦੇ ਵੀਡੀਓ ਪੋਸਟ ਕਰਕੇ ਪੈਸਾ ਕਮਾਉਣਾ ਚਾਹੁੰਦੇ ਹਨ, ਜਦੋਂ ਕਿ ਮੇਰੇ ਮਾਂ ਵਰਗੀਆਂ ਔਰਤਾਂ ਆਪਣੇ ਹੀ ਨਵੇਂ ਰਿਸ਼ਤੇ ਨੂੰ ਬਚਾਉਣ ਲਈ ਅੱਖਾਂ 'ਤੇ ਪੱਟੀ ਬੰਨ੍ਹ ਕੇ ਰੱਖਦੀਆਂ। ਇਹੀ ਕਾਰਨ ਹੈ ਕਿ ਸਾਡਾ ਸਮਾਜ ਗਲਤ ਘਟਨਾਵਾਂ ਦਾ ਸ਼ਿਕਾਰ ਹੋ ਰਿਹਾ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕੀ ਹੋ ਰਿਹਾ। ਅੱਜ ਕੱਲ੍ਹ ਹਰ ਬੱਚੇ ਦੇ ਹੱਥ ਵਿੱਚ ਮੋਬਾਇਲ ਫੋਨ ਹੈ। ਉਹ ਇਸ ਦੀ ਵਰਤੋਂ ਕਿਵੇਂ ਕਰ ਰਹੇ ਆ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।